855 ਜਿੰਨੇ ਹੈਗੇ ਨੇ ਸਾਰੇ 855 ਨੇ, ਸਾਰੇ ਸ਼ੋਰੂਮ ਕੰਡੀਸ਼ਨ।
ਜਾਂ। ਸਾਰੇ ਸ਼ੋਰੂਮ ਨੇ।
ਆ ਕਿੰਨਾ ਮਾਡਲ ਆ ਬਾਈ?
2022 ਮਾਡਲ।
2022 ਮਾਡਲ ਆ, ਘੋੜਾ ਬੰਪਰ ਲੱਗਿਆ ਹੋਇਆ, ਫਾਈਬਰ ਦੀ ਛਤਰੀ ਲੱਗੀ ਹੋਈ ਆ, ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ, ਸਾਰਾ ਸੀਲਡ।
ਫਾਈਬਰ ਦੀ ਛਤਰੀ ਆ, ਸਾਰਾ ਸੀਲਡ ਆ।
ਚੱਲਿਆ ਕਿੰਨਾ ਹੋਇਆ ਬਾਈ ਇਹ?
12-1300 ਘੰਟਾ ਰੀਜਨ ਵਾਲਾ।
12-1300 ਘੰਟਾ। ਰੇਟ ਕੀ ਆ ਫਿਰ ਇਹਦਾ?
ਰੇਟ ਹੀ ਦੇ ਦਾਂਗੇ ਜੀ ਆਪਾਂ 7,30,000 ਦਾ। 30,000 ਦਾ।
7,30,000 ਰੁਪਏ। ਤੇ ਜਿਹੜਾ ਆ ਖੜਾ ਹੈਗਾ 2018 ਮਾਡਲ ਆ, ਇਹ ਤਾਂ ਫਿਰ ਸਾਰਾ ਸੀਲਡ ਆ, ਸਾਰਾ ਓਰੀਜਨਲ ਆ।
2018।
ਮੈਨੂੰ ਲੱਗਦਾ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਹੁਣ।
ਸਾਰੇ ਰੀਜਨਲ, ਸਾਰੇ ਸੀਲਡ। ਕਹਿਣ ਦੀ ਕੀ ਕਹੀਏ।
ਆਪਾਂ ਮਾਡਲ ਤੇ ਰੇਟ ਦੱਸ ਦਈਏ ਫਿਰ ਹੁਣ। ਆ ਜਿੰਨੇ ਇੱਧਰ ਸਵਰਾਜ ਖੜੇ ਨੇ ਬਾਈ, ਮਾੜਾ ਕੈਮਰਾ ਮਾਰਦੇ ਆਪਾਂ ਮਾਡਲ ਤੇ ਰੇਟ ਦੱਸ ਦਾਂਗੇ।
ਹਾਂ, ਮਾਡਲ ਤੇ ਰੇਟ ਦੱਸ, ਬਸ ਰੇਟ ਹੀ ਦੱਸ ਦਿੰਦੇ। ਸਾਰੇ ਸੀਲਡ ਨੇ, ਸਾਰੇ ਨਵੇਂ ਨੇ, ਸਾਰੇ ਪੰਜਾਬ ਨੇ, ਸਾਰੇ ਪਹਿਲੀ ਸਾਰੀਆਂ ਫਸਟ ਪਾਰਟੀਆਂ ਨੇ, ਸਾਰਿਆਂ ਦੀ ਲੋਨ ਕਰਵਾ ਦਾਂਗੇ।
ਸਾਰੇ ਸੀਲਡ ਨੇ, ਸਾਰੇ ਪੰਜਾਬ ਨੰਬਰ ਨੇ, ਪਹਿਲੀ ਪਾਰਟੀਆਂ ਨੇ, ਸਾਰੀਆਂ ਫਸਟ। ਆਹ ਹੈਗਾ 18 ਮਾਡਲ, ਰੇਟ ਕੀ ਹੈ ਫਿਰ ਇਹਦਾ?
18 ਮਾਡਲ ਇਹ ਦੇ ਦਾਂਗੇ ਜੀ ਆਪਾਂ 70,000 ਦਾ, 5 ਲੱਖ ਤੇ 70,000 ਦਾ।
5,70,000 ਦਾ। ਤੇ ਜਿਹੜਾ ਆ ਖੜਾ ਹੈਗਾ
2021 ਮਾਡਲ, 14 ਦੇ ਟਾਇਰਾਂ ਵਾਲਾ, ਸੈਂਟਰ ਗੇਅਰ ਆ, 21 ਮਾਡਲ ਹੈ, ਆਪਾਂ ਦਵਾ ਦੇ ਦਾਂਗੇ 6.25 ਲੱਖ ਦਾ ਪੂਰੇ ਦਾ।
2021 ਮਾਡਲ ਆ, ਰੇਟ 6.25 ਲੱਖ ਰੁਪਏ ਦਾ। ਤੇ ਜਿਹੜਾ ਆ ਖੜਾ 3 ਸਪੀਡ ਵਾਲਾ,
269 ਘੰਟੇ ਚੱਲਿਆ, ਔਨ ਰਿਕਾਰਡ ਚੈੱਕ ਕਰਵਾ ਲਈ। 50,000 ਦਾ ਪੂਰੇ ਦਾ ਸਮਾਨ ਆ, 25 ਦਾ ਪਲੇਟਫਾਰਮ ਆ, 15 ਦੀ ਛਤਰੀ ਆ, 10 ਦਾ ਬੰਪਰ ਆ।
ਖੁੱਲਾ ਪਲੇਟਫਾਰਮ ਲਵਾਤਾ, ਕਨੋਪੀ ਲਵਾਤੀ, ਘੋੜਾ
ਇਹ ਹੋ ਜਾਊਗਾ ਜੀ 75,000 ਦਾ, 7 ਲੱਖ ਤੇ 75,000। ਹਾਂਜੀ,
7,75,000 ਦਾ। ਤੇ ਜਿਹੜਾ ਆ ਖੜਾ ਹੈਗਾ
2013 ਮਾਡਲ, ਫਸਟ ਪਾਰਟੀ ਦਾ ਇਹ ਵੀ
2013 ਮਾਡਲ, ਫਸਟ ਪਾਰਟੀ,
ਜਿੰਨਾ ਹੈਗਾ ਸਾਰਾ ਓਰੀਜਨਲ ਆ। ਜਿੰਨੇ ਟਰੈਕਟਰ ਨੇ ਸਾਰੇ ਓਰੀਜਨਲ ਨੇ, ਕਿਸੇ ਪਾਸੇ ਬੰਪਰ ਨੂੰ ਛੱਡ ਕੇ ਕੱਲਾ ਬੰਪਰ ਨੂੰ ਛੱਡ ਕੇ, ਲਿੰਕਾਂ ਦੇ ਵੀ ਕਿਤੇ ਕੋਈ ਕਲਮ ਨਹੀਂ ਹੈਗੀ ਕਿਸੇ ਟਰੈਕਟਰ ਦੀ।
ਸਾਰੇ ਓਰੀਜਨਲ ਨੇ। ਬੰਪਰ ਨੂੰ ਛੱਡ ਕੇ ਉਹ ਤਾਂ ਚੱਲ ਬਾਹਰਲੀ ਚੀਜ਼ ਹੈ। ਰੇਟ ਕੀ ਹੈ ਇਹਦਾ?
ਬਸ ਇੱਕੋ ਹੀ ਰੇਟ ਆ ਇਹਦਾ, 4.5 ਲੱਖ ਰੁਪਈਆ, 4.5।
4.5 ਲੱਖ ਰੁਪਏ।